ਮੋਹਾਲੀ ਜ਼ਿਲ੍ਹੇ ਦੇ ਵਿੱਚ ਇੱਕ ਵਾਰ ਫਿਰ ਬੰਬ ਦੀ ਜਿਹੜੀ ਥ੍ਰੈਟ ਕਾਲ ਆਈ ਹੈ।
I I'll give it to
ਇਸ ਤੋਂ ਪਹਿਲਾਂ ਚੰਡੀਗੜ੍ਹ ਚੰਡੀਗੜ੍ਹ ਦੇ ਸਕੂਲਾਂ ਦੇ ਵਿੱਚ, ਹਾਈ ਕੋਰਟ, ਜ਼ਿਲ੍ਹਾ ਅਦਾਲਤ, ਸਰਕਾਰੀ ਬਿਲਡਿੰਗ ਜਿਹੜੀ ਹੈ ਉਹਦੇ ਵਿੱਚ ਬੰਬ ਥ੍ਰੈਟ ਜਿਹੜੀ ਆਈ ਹੈ।
ਆਪ ਹਿੰਦੀ
ਹਾਲਾਂਕਿ ਪੂਰੇ ਜਿਹੜੇ ਸਕੂਲ ਹੈ ਉਹਨਾਂ ਨੂੰ ਸੈਨੀਟਾਈਜ਼ ਕੀਤਾ ਜਾ ਰਿਹਾ, ਐਸਐਸਪੀ ਖੁਦ ਮੌਕੇ ਤੇ ਨੇ। ਇਹ ਸਭ ਕਿਉਂਕਿ ਪਹਿਲਾਂ ਚੰਡੀਗੜ੍ਹ ਵੀ ਅਸੀਂ ਦੇਖਿਆ ਲਗਾਤਾਰ ਸਕੂਲਾਂ ਦੇ ਵਿੱਚ ਉਹ ਟਾਈਮਿੰਗ ਵੀ ਸੇਮ ਹੀ ਹੈ, ਸਾਢੇ ਸੱਤ ਪੌਣੇ ਅੱਠ ਵਜੇ ਦਾ ਸਮਾਂ। ਹੁਣ ਮੋਹਾਲੀ ਦੇ ਕਿਹੜੇ ਕਿਹੜੇ ਸਕੂਲਾਂ ਦੇ ਵਿੱਚ ਜਿਹੜੀ ਧਮਕੀ?
ਜੀ, ਅਲੱਗ-ਅਲੱਗ ਸੋਲਾਂ ਇਨ ਟੋਟਲ ਸਕੂਲ ਹੈਗੇ ਆ ਜੀ, ਸਾਰੇ ਇੰਪੋਰਟੈਂਟ ਸਕੂਲ ਜਿੰਨੇ ਵੀ ਹੈਗੇ ਆ, ਵਾਈ ਪੀ ਐਸ ਲੈ ਲਈਏ, ਐਮਈਟੀ ਲੈ ਲਈਏ, ਇਹਨਾਂ ਨੂੰ ਸਾਰਿਆਂ ਨੂੰ ਹੀ ਥ੍ਰੈਟ ਕਾਲ, ਥ੍ਰੈਟ ਦੀ ਈਮੇਲ ਆਈ ਹੈਗੀ ਹੈ। ਸੋਲਾਂ ਇਨ ਟੋਟਲ ਹੈਗੇ ਆ ਜੀ, ਬਟ ਸੋਲਾਂ ਦੇ ਸੋਲਾਂ ਆਪਾਂ ਕਵਰ ਕੀਤੇ ਹੈਗੇ ਆ ਜੀ। ਕੁਛ 'ਚ ਐਂਟੀ ਸੈਬੋਟੇਜ ਚੈਕਿੰਗ ਕੰਪਲੀਟ ਹੋ ਗਈ ਹੈ, ਕੁਛ ਹਲੇ ਅਸੀਂ ਕੰਟੀਨਿਊ ਕਰ ਰਹੇ ਹੈਗੇ ਆ, ਤੇ ਹਲੇ ਤੱਕ ਕੋਈ ਵੀ ਕਿਤੇ ਐਕਸਪਲੋਸਿਵ ਬੰਬ, ਕੋਈ ਐਦਾਂ ਦੀ ਕੋਈ ਸ਼ੱਕੀ ਚੀਜ਼ ਕੋਈ ਮਿਲੀ ਨਹੀਂ ਹੈਗੀ।
ਓਕੇ
ਤੇ ਟਾਈਮਿੰਗ ਦੀ ਜਿਹੜੀ ਗੱਲ ਹੈਗੀ, ਉਹ ਨੈਚੁਰਲੀ ਜਦੋਂ ਸਕੂਲ ਲੱਗਦਾ ਸਵੇਰੇ, ਉਸੇ ਟਾਈਮ ਹੁਣ ਤੱਕ ਆਈ ਹੈਗੀ, ਤੇ ਇਸ ਟਾਈਮ ਵੀ ਹੋਈ ਸਵੇਰੇ ਸਾਢੇ ਸੱਤ ਅੱਠ ਵਜੇ, ਉਸ ਟਾਈਮ ਤੋਂ ਹੀ ਆਉਣੀਆਂ ਸ਼ੁਰੂ ਹੋਈਆਂ ਜੀ emails.
sir, modus operandi same ਹੈ, ਟਾਈਮਿੰਗ ਵੀ ਇੱਕ ਵੱਜ ਕੇ ਗਿਆਰਾਂ ਮਿੰਟ ਐਟ ਬੰਬ ਥ੍ਰੈਟ, ਉਹ ਚੰਡੀਗੜ੍ਹ ਉਸ ਤਰ੍ਹਾਂ ਦੀ ਜਿਹੜੀ ਹੈਗੀ ਹੈ ਪੈਨਿਕ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ।
ਜੀ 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 ਨਹੀਂ, ਆਪਾਂ ਹੁਣ ਪਹਿਲਾਂ ਜਿਹੜਾ ਸਾਡੀ ਪ੍ਰਾਇੋਰਟੀ ਸੀਗੀ ਨਾ ਇਸ ਦੇ ਵਿੱਚ, that was to evacuate the schools and sanitize them, ਕਿ ਇੱਕ ਵਾਰੀ ਚੈੱਕ ਕਰ ਲਿਆ ਜਾਵੇ ਕਿ ਕਿਤੇ ਵੀ ਕੋਈ ਜਿਹੜੀ ਸ਼ੱਕੀ ਚੀਜ਼ ਆ ਉਹ ਨਾ ਮਿਲੇ। ਹੁਣ ਉਸ ਤੋਂ ਬਾਅਦ will be further investigating. ਅਸੀਂ ਜਿਹੜੀਆਂ ਪੁਰਾਣੀਆਂ ਥ੍ਰੈਟ ਕਾਲਸ ਆਈਆਂ, ਉਹਦੇ 'ਚ ਵੀ ਅਸੀਂ ਚੈੱਕ ਕਰਾਂਗੇ ਜੀ ਕਿ ਕਿਤੇ ਉਹਦੇ ਵਿੱਚ ਕਿਸੇ ਸੇਮ ਈਮੇਲ ਯੂਜ਼ ਹੋਈ ਹੋਵੇ, ਚੰਡੀਗੜ੍ਹ ਕੋਲ ਸੇਮ ਹੋਵੇ, ਤਾਂ ਉਹਦਾ ਆਈਪੀ ਐਡਰੈਸਿਸ ਵਗੈਰਾ ਵੀ ਹੁਣ ਅਸੀਂ ਲਵਾਂਗੇ। ਤੇ ਫਿਰ
ਸਰ, ਅਸੀਂ ਦੇਖ ਰਹੇ ਟੀਮਾਂ ਵੀ ਆਈ ਹੈ, ਡੌਗ ਸਕੁਐਡ, ਸਾਰੀ ਜਿਹੜੀ ਟੀਮਾਂ।
ਜੀ ਜੀ ਨਹੀਂ, ਐਂਟੀ ਸੈਬੋਟੇਜ ਟੀਮਸ ਜਿਹੜੀਆਂ ਡੌਗ ਸਕੁਆਡ ਦੀਆਂ ਟੀਮ ਹੈਗੀਆਂ, ਜਿੰਨੀਆਂ ਸਾਡੇ ਡਿਸਟ੍ਰਿਕਟ ਸੀਗੀਆਂ ਅਸੀਂ ਉਹ ਯੂਜ਼ ਕੀਤੀਆਂ।
ਓਕੇ
ਉਸ ਤੋਂ ਇਲਾਵਾ ਰੋਪੜ ਤੇ ਫਤਿਹਗੜ੍ਹ ਤੋਂ ਟੀਮਸ ਮੰਗਾਈਆਂ ਗਈਆਂ, ਚੰਡੀਗੜ੍ਹ ਹੈੱਡਕੁਆਟਰ ਤੋਂ ਮੰਗਾਈਆਂ ਗਈਆਂ।
ਹੂੰ
ਬੰਬ ਸਕੁਆਡ ਜਿਹੜੀ ਟੀਮ ਹੈਗੀ ਹੈ, ਉਹ ਵੀ ਸਾਡੇ ਕੋਲ ਬੰਬ ਡਿਸਪੋਜ਼ਲ ਟੀਮ ਆ ਗਈ ਸੀਗੀ। ਉਹਨੂੰ ਇਸੇ ਕਰਕੇ ਬੁਲਾਇਆ ਗਿਆ ਸੀ ਕਿ ਜੇ ਇਨ ਕੇਸ ਕੋਈ ਇਦਾਂ ਦੀ ਚੀਜ਼ ਮਿਲ ਜਾਂਦੀ ਹੈਗੀ ਹੈ ਤਾਂ ਉਹਨੂੰ ਇਮੀਡੀਏਟਲੀ ਡਿਫਿਊਜ਼ ਕਰ ਦਿੱਤਾ ਜਾਵੇ।
ਸਰ, ਇਨਵੈਸਟੀਗੇਸ਼ਨ 'ਚ ਇਹ ਵੀ ਆਇਆ ਸੀ ਚੰਡੀਗੜ੍ਹ ਦੇ ਕਿ ਬੰਗਲਾਦੇਸ਼ ਅਮਰੀਕਾ ਦਾ ਕਨੈਕਸ਼ਨ ਜਿਹੜਾ ਸਾਹਮਣੇ ਆ ਰਿਹਾ, ਪੈਨਿਕ ਕ੍ਰੀਏਟ, ਉਹ ਉਸ ਐਂਗਲ ਤੇ ਵੀ ਜਿਹੜਾ ਹੈਗਾ
ਨਹੀਂ, it will be too early to say. ਮੈਂ ਕਹਿ ਰਿਹਾ ਜੀ, ਇੱਕ ਵਾਰੀ ਜਿਹੜੀਆਂ ਈਮੇਲਸ ਆ ਗਈਆਂ ਹੈਗੀਆਂ, ਉਹਨਾਂ ਦੇ ਹੁਣ ਅਸੀਂ ਆਈਪੀ ਐਡਰੈਸ ਲਵਾਂਗੇ ਵੀ ਕਿੱਥੋਂ ਆਪਰੇਟ ਹੋਈ ਹੈ। ਬਾਹਰ ਦਾ ਹੋਊਗਾ ਬਾਹਰ ਦਾ, ਉਰੇ ਦਾ ਹੋਊਗਾ। We'll coordinate with Chandigarh and other districts also, ਜਿੱਥੇ ਜਿੱਥੇ ਇਦਾਂ ਦੀ ਥ੍ਰੈਟ ਕਾਲ ਆਈ ਹੈ, ਤਾਂ ਕਿ ਸਾਡੀ ਇਨਵੈਸਟੀਗੇਸ਼ਨ ਜਿਹੜੀ ਉਹ ਸਮੂਥ ਹੋ ਸਕੇ।
ਮਾਮਲਾ ਦਰਜ ਹੋਇਆ ਹੋ ਰਿਹਾ ਹੈ?
ਨਹੀਂ, F I R, we are registering the F I R. ਇਹਦੇ ਵਿੱਚ ਇੱਕ ਮੋਹਾਲੀ ਡਿਸਟ੍ਰਿਕਟ ਦੇ ਵਿੱਚ ਅਸੀਂ ਐਫ ਆਈ ਆਰ ਦਰਜ ਕਰਾਂਗੇ ਇਹਦੇ ਉੱਪਰ।
ਠੀਕ ਹੈ, ਤੇ ਬਿਲਕੁਲ ਐਸਐਸਪੀ ਮੋਹਾਲੀ ਇੱਥੇ ਪਹੁੰਚੇ ਨੇ ਤੇ ਲਗਾਤਾਰ ਜਿਹੜੀ ਹੈ ਅੰਦਰ ਟੀਮਾਂ ਉਹ ਪੂਰਾ ਡੌਗ ਸਕੁਐਡ, ਜਿੱਦਾਂ ਸਰ ਨੇ ਵੀ ਕਿਹਾ ਕਿ ਹੋਰ ਵੀ ਜ਼ਿਲ੍ਹਿਆਂ ਤੋਂ ਜਿਹੜੀ ਹੈ ਟੀਮਾਂ ਮੰਗਾਈ ਗਈਆਂ, ਲੇਕਿਨ ਸਭ ਤੋਂ ਪਹਿਲਾਂ ਜਿਹੜੀ ਪ੍ਰਾਇੋਰਟੀ ਹੈ ਕਿ ਸਕੂਲ ਨੂੰ ਖਾਲੀ ਕਰਾ ਕੇ ਜਿਹੜੇ ਵੀ ਅੰਦਰ ਸਟਾਫ ਹੋਣ, ਬੱਚੇ ਹੋਣ, ਸਾਰਿਆਂ ਦੀ ਛੁੱਟੀ ਕਰਾ ਦਿੱਤੀ ਗਈ ਹੈ ਔਰ ਨਾਲ ਦੇ ਨਾਲ ਸਾਰਿਆਂ ਨੂੰ ਜਿਹੜਾ ਹੈਗਾ ਉਹ ਇਵੈਕੂਏਟ ਜਿਹੜਾ ਹੈ ਉਹ ਕੀਤਾ ਜਾ ਰਿਹਾ ਸੈਨੀਟਾਈਜ਼ ਕਰਕੇ। ਜਿਹੜੇ ਸੋਲਾਂ ਸਕੂਲਾਂ ਦੇ ਵਿੱਚ ਹੁਣ ਤੱਕ ਦੀ ਜੇ ਅਸੀਂ ਗੱਲ ਕਰ ਲਈਏ, ਪਹਿਲਾਂ ਸਵੇਰ ਦਾ ਚਾਰ ਤੋਂ ਪੰਜ ਸਕੂਲ ਸੀਗੇ, ਹੁਣ ਵੱਧ ਕੇ ਸੋਲਾਂ ਸਕੂਲ ਹੋ ਚੁੱਕੇ, ਜਿਹਦੇ ਵਿੱਚ ਖਰੜ ਤੇ ਜ਼ੀਰਕਪੁਰ ਵੀ ਸ਼ਾਮਿਲ ਹੈ। ਹਾਲਾਂਕਿ ਹੁਣ ਤੱਕ ਦੀ ਜਿਹੜੀ ਅਸੀਂ ਗੱਲ ਕਰ ਲਈਏ, ਲਗਾਤਾਰ ਇਹਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਔਰ ਸਕੂਲਾਂ ਨੂੰ ਜਿਹੜਾ ਹੈਗਾ ਹੁਣ ਤੁਸੀਂ ਦੇਖੋ ਤਸਵੀਰਾਂ ਕਿ ਸਾਰਾ ਜਿਹੜਾ ਡੌਗ ਸਕੁਐਡ ਹੈ, ਹੋਰ ਵੀ ਜਿਹੜੀ ਟੀਮਾਂ ਹੈ ਉਹ ਇੱਥੇ ਮੌਕੇ ਤੇ ਪਹੁੰਚ ਕੇ ਅੰਦਰ ਵੀ ਜਿਹੜੀ ਹੈ ਉਹ ਸਰਚ ਕਰਦੀ ਨਜ਼ਰ ਆ ਰਹੀ ਹੈ। ਜਿੰਨੇ ਵੀ ਮੋਹਾਲੀ ਜ਼ਿਲ੍ਹੇ ਦੀ ਅਸੀਂ ਗੱਲ ਕਰ ਲਈ, ਸੋਲਾਂ ਸਕੂਲ ਹੈ, ਉਹਦੇ ਵਿੱਚ ਲਗਾਤਾਰ ਸਰਚ ਆਪਰੇਸ਼ਨ ਜਿਹੜਾ ਉਹ ਕੀਤਾ ਜਾ ਰਿਹਾ। ਮੋਹਾਲੀ ਜ਼ਿਲ੍ਹੇ ਦੇ ਵਿੱਚ ਇੱਕ ਵਾਰ ਫਿਰ ਬੰਬ ਦੀ ਜਿਹੜੀ ਥ੍ਰੈਟ ਕਾਲ ਆਈ ਹੈ।
I I'll give it to
ਇਸ ਤੋਂ ਪਹਿਲਾਂ ਚੰਡੀਗੜ੍ਹ ਚੰਡੀਗੜ੍ਹ ਦੇ ਸਕੂਲਾਂ ਦੇ ਵਿੱਚ, ਹਾਈ ਕੋਰਟ, ਜ਼ਿਲ੍ਹਾ ਅਦਾਲਤ, ਸਰਕਾਰੀ ਬਿਲਡਿੰਗ ਜਿਹੜੀ ਹੈ ਉਹਦੇ ਵਿੱਚ ਬੰਬ ਥ੍ਰੈਟ ਜਿਹੜੀ ਆਈ ਹੈ।
ਆਪ ਹਿੰਦੀ।
ਹਾਲਾਂਕਿ ਪੂਰੇ ਜਿਹੜੇ ਸਕੂਲ ਹੈ ਉਹਨਾਂ ਨੂੰ ਸੈਨੀਟਾਈਜ਼ ਕੀਤਾ ਜਾ ਰਿਹਾ, ਐਸਐਸਪੀ ਖੁਦ ਮੌਕੇ ਤੇ ਨੇ। ਇਹ ਸਭ ਕਿਉਂਕਿ ਪਹਿਲਾਂ ਚੰਡੀਗੜ੍ਹ ਵੀ ਅਸੀਂ ਦੇਖਿਆ ਲਗਾਤਾਰ ਸਕੂਲਾਂ ਦੇ ਵਿੱਚ ਉਹ ਟਾਈਮਿੰਗ ਵੀ ਸੇਮ ਹੀ ਹੈ, ਸਾਢੇ ਸੱਤ ਪੌਣੇ ਅੱਠ ਵਜੇ ਦਾ ਸਮਾਂ। ਹੁਣ ਮੋਹਾਲੀ ਦੇ ਕਿਹੜੇ ਕਿਹੜੇ ਸਕੂਲਾਂ ਦੇ ਵਿੱਚ ਜਿਹੜੀ ਧਮਕੀ?
ਜੀ, ਅਲੱਗ-ਅਲੱਗ ਸੋਲਾਂ ਇਨ ਟੋਟਲ ਸਕੂਲ ਹੈਗੇ ਆ ਜੀ। ਸਾਰੇ ਇੰਪੋਰਟੈਂਟ ਸਕੂਲ ਜਿੰਨੇ ਵੀ ਹੈਗੇ ਆ, ਵਾਈ ਪੀ ਐਸ ਲੈ ਲਈਏ, ਐਮਈਟੀ ਲੈ ਲਈਏ, ਇਹਨਾਂ ਨੂੰ ਸਾਰਿਆਂ ਨੂੰ ਹੀ ਥ੍ਰੈਟ ਕਾਲ, ਥ੍ਰੈਟ ਦੀ ਈਮੇਲ ਆਈ ਹੈਗੀ ਹੈ। ਸੋਲਾਂ ਇਨ ਟੋਟਲ ਹੈਗੇ ਆ ਜੀ, ਬਟ ਸੋਲਾਂ ਦੇ ਸੋਲਾਂ ਆਪਾਂ ਕਵਰ ਕੀਤੇ ਹੈਗੇ ਆ ਜੀ। ਕੁਛ 'ਚ ਐਂਟੀ ਸੈਬੋਟੇਜ ਚੈਕਿੰਗ ਕੰਪਲੀਟ ਹੋ ਗਈ ਹੈ, ਕੁਛ ਹਲੇ ਅਸੀਂ ਕੰਟੀਨਿਊ ਕਰ ਰਹੇ ਹੈਗੇ ਆ, ਤੇ ਹਲੇ ਤੱਕ ਕੋਈ ਵੀ ਕਿਤੇ ਐਕਸਪਲੋਸਿਵ ਬੰਬ, ਕੋਈ ਐਦਾਂ ਦੀ ਕੋਈ ਸ਼ੱਕੀ ਚੀਜ਼ ਕੋਈ ਮਿਲੀ ਨਹੀਂ ਹੈਗੀ।
ਓਕੇ
ਤੇ ਟਾਈਮਿੰਗ ਦੀ ਜਿਹੜੀ ਗੱਲ ਹੈਗੀ, ਉਹ ਨੈਚੁਰਲੀ ਜਦੋਂ ਸਕੂਲ ਲੱਗਦਾ ਸਵੇਰੇ, ਉਸੇ ਟਾਈਮ ਹੁਣ ਤੱਕ ਆਈ ਹੈਗੀ, ਤੇ ਇਸ ਟਾਈਮ ਵੀ ਹੋਈ ਸਵੇਰੇ ਸਾਢੇ ਸੱਤ ਅੱਠ ਵਜੇ, ਉਸ ਟਾਈਮ ਤੋਂ ਹੀ ਆਉਣੀਆਂ ਸ਼ੁਰੂ ਹੋਈਆਂ ਜੀ emails.
sir, modus operandi same ਹੈ, ਟਾਈਮਿੰਗ ਵੀ ਇੱਕ ਵੱਜ ਕੇ ਗਿਆਰਾਂ ਮਿੰਟ ਐਟ bomb threat, ਉਹ ਚੰਡੀਗੜ੍ਹ ਉਸ ਤਰ੍ਹਾਂ ਦੀ ਜਿਹੜੀ ਹੈਗੀ ਹੈ, ਪੈਨਿਕ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ।
ਜੀ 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 ਨਹੀਂ, ਆਪਾਂ ਹੁਣ ਪਹਿਲਾਂ ਜਿਹੜਾ ਸਾਡੀ ਪ੍ਰਾਇੋਰਟੀ ਸੀਗੀ ਨਾ ਇਸ ਦੇ ਵਿੱਚ, that was to evacuate the schools and sanitize them, ਕਿ ਇੱਕ ਵਾਰੀ ਚੈੱਕ ਕਰ ਲਿਆ ਜਾਵੇ ਕਿ ਕਿਤੇ ਵੀ ਕੋਈ ਜਿਹੜੀ ਸ਼ੱਕੀ ਚੀਜ਼ ਆ ਉਹ ਨਾ ਮਿਲੇ। ਹੁਣ ਉਸ ਤੋਂ ਬਾਅਦ will be further investigating. ਅਸੀਂ ਜਿਹੜੀਆਂ ਪੁਰਾਣੀਆਂ ਥ੍ਰੈਟ ਕਾਲਸ ਆਈਆਂ, ਉਹਦੇ 'ਚ ਵੀ ਅਸੀਂ ਚੈੱਕ ਕਰਾਂਗੇ ਜੀ ਕਿ ਕਿਤੇ ਉਹਦੇ ਵਿੱਚ ਕਿਸੇ ਸੇਮ ਈਮੇਲ ਯੂਜ਼ ਹੋਈ ਹੋਵੇ, ਚੰਡੀਗੜ੍ਹ ਕੋਲ ਸੇਮ ਹੋਵੇ, ਤਾਂ ਉਹਦਾ ਆਈਪੀ ਐਡਰੈਸਿਸ ਵਗੈਰਾ ਵੀ ਹੁਣ ਅਸੀਂ ਲਵਾਂਗੇ। ਤੇ ਫਿਰ
ਸਰ, ਅਸੀਂ ਦੇਖ ਰਹੇ ਟੀਮਾਂ ਵੀ ਆਈਆਂ, ਡੌਗ ਸਕੁਐਡ, ਸਾਰੀ ਜਿਹੜੀ ਟੀਮਾਂ।
ਜੀ ਜੀ ਨਹੀਂ, ਐਂਟੀ ਸੈਬੋਟੇਜ ਟੀਮਸ ਜਿਹੜੀਆਂ ਡੌਗ ਸਕੁਆਡ ਦੀਆਂ ਟੀਮ ਹੈਗੀਆਂ, ਜਿੰਨੀਆਂ ਸਾਡੇ ਡਿਸਟ੍ਰਿਕਟ ਸੀਗੀਆਂ ਅਸੀਂ ਉਹ ਯੂਜ਼ ਕੀਤੀਆਂ।
ਓਕੇ
ਉਸ ਤੋਂ ਇਲਾਵਾ ਰੋਪੜ ਤੇ ਫਤਿਹਗੜ੍ਹ ਤੋਂ ਟੀਮਸ ਮੰਗਾਈਆਂ ਗਈਆਂ, ਚੰਡੀਗੜ੍ਹ ਹੈੱਡਕੁਆਟਰ ਤੋਂ ਮੰਗਾਈਆਂ ਗਈਆਂ।
ਹੂੰ ਹੂੰ
ਬੰਬ ਸਕੁਆਡ ਜਿਹੜੀ ਟੀਮ ਹੈਗੀ ਹੈ, ਉਹ ਵੀ ਸਾਡੇ ਕੋਲ ਬੰਬ ਡਿਸਪੋਜ਼ਲ ਟੀਮ ਆ ਗਈ ਸੀਗੀ। ਉਹਨੂੰ ਇਸੇ ਕਰਕੇ ਬੁਲਾਇਆ ਗਿਆ ਸੀ ਕਿ ਜੇ ਇਨ ਕੇਸ ਕੋਈ ਐਦਾਂ ਦੀ ਚੀਜ਼ ਮਿਲ ਜਾਂਦੀ ਹੈਗੀ ਹੈ ਤਾਂ ਉਹਨੂੰ ਇਮੀਡੀਏਟਲੀ ਡਿਫਿਊਜ਼ ਕਰ ਦਿੱਤਾ ਜਾਵੇ।
ਸਰ, ਇਨਵੈਸਟੀਗੇਸ਼ਨ 'ਚ ਇਹ ਵੀ ਆਇਆ ਸੀ ਚੰਡੀਗੜ੍ਹ ਦੇ ਕਿ ਬੰਗਲਾਦੇਸ਼ ਅਮਰੀਕਾ ਦਾ ਕਨੈਕਸ਼ਨ ਜਿਹੜਾ ਸਾਹਮਣੇ ਆ ਰਿਹਾ, ਪੈਨਿਕ ਕ੍ਰੀਏਟ, ਉਹ ਉਸ ਐਂਗਲ ਤੇ ਵੀ ਜਿਹੜਾ ਹੈਗਾ
ਨਹੀਂ, it will be too early to say. ਮੈਂ ਕਹਿ ਰਿਹਾ ਜੀ, ਇੱਕ ਵਾਰੀ ਜਿਹੜੀਆਂ ਈਮੇਲਸ ਆ ਗਈਆਂ ਹੈਗੀਆਂ, ਉਹਨਾਂ ਦੇ ਹੁਣ ਅਸੀਂ ਆਈਪੀ ਐਡਰੈਸ ਲਵਾਂਗੇ ਵੀ ਕਿੱਥੋਂ ਆਪਰੇਟ ਹੋਈ ਹੈ। ਬਾਹਰ ਦਾ ਹੋਊਗਾ ਬਾਹਰ ਦਾ, ਉਰੇ ਦਾ ਹੋਊਗਾ। We'll coordinate with Chandigarh and other districts also, ਜਿੱਥੇ ਜਿੱਥੇ ਇਦਾਂ ਦੀ ਥ੍ਰੈਟ ਕਾਲ ਆਈ ਹੈ, ਤਾਂ ਕਿ ਸਾਡੀ ਇਨਵੈਸਟੀਗੇਸ਼ਨ ਜਿਹੜੀ ਉਹ ਸਮੂਥ ਹੋ ਸਕੇ।
ਮਾਮਲਾ ਦਰਜ ਹੋਇਆ ਹੋ ਰਿਹਾ ਹੈ?
ਨਹੀਂ, F I R, we are registering the F I R. ਇਹਦੇ ਵਿੱਚ ਇੱਕ ਮੋਹਾਲੀ ਡਿਸਟ੍ਰਿਕਟ ਦੇ ਵਿੱਚ ਅਸੀਂ ਐਫ ਆਈ ਆਰ ਦਰਜ ਕਰਾਂਗੇ ਇਹਦੇ ਉੱਪਰ।
ਠੀਕ ਹੈ, ਤੇ ਬਿਲਕੁਲ ਐਸਐਸਪੀ ਮੋਹਾਲੀ ਇੱਥੇ ਪਹੁੰਚੇ ਨੇ ਤੇ ਲਗਾਤਾਰ ਜਿਹੜੀ ਹੈ ਅੰਦਰ ਟੀਮਾਂ ਉਹ ਪੂਰਾ ਡੌਗ ਸਕੁਐਡ, ਜਿੱਦਾਂ ਸਰ ਨੇ ਵੀ ਕਿਹਾ ਕਿ ਹੋਰ ਵੀ ਜ਼ਿਲ੍ਹਿਆਂ ਤੋਂ ਜਿਹੜੀ ਹੈ ਟੀਮਾਂ ਮੰਗਾਈ ਗਈਆਂ, ਲੇਕਿਨ ਸਭ ਤੋਂ ਪਹਿਲਾਂ ਜਿਹੜੀ ਪ੍ਰਾਇੋਰਟੀ ਹੈ ਕਿ ਸਕੂਲ ਨੂੰ ਖਾਲੀ ਕਰਾ ਕੇ ਜਿਹੜੇ ਵੀ ਅੰਦਰ ਸਟਾਫ ਹੋਣ, ਬੱਚੇ ਹੋਣ, ਸਾਰਿਆਂ ਦੀ ਛੁੱਟੀ ਕਰਾ ਦਿੱਤੀ ਗਈ ਹੈ ਔਰ ਨਾਲ ਦੇ ਨਾਲ ਸਾਰਿਆਂ ਨੂੰ ਜਿਹੜਾ ਹੈਗਾ ਉਹ ਇਵੈਕੂਏਟ ਜਿਹੜਾ ਹੈ ਉਹ ਕੀਤਾ ਜਾ ਰਿਹਾ, ਸੈਨੀਟਾਈਜ਼ ਕਰਕੇ। ਜਿਹੜੇ ਸੋਲਾਂ ਸਕੂਲਾਂ ਦੇ ਵਿੱਚ ਹੁਣ ਤੱਕ ਦੀ ਜੇ ਅਸੀਂ ਗੱਲ ਕਰ ਲਈਏ, ਪਹਿਲਾਂ ਸਵੇਰ ਦਾ ਚਾਰ ਤੋਂ ਪੰਜ ਸਕੂਲ ਸੀਗੇ, ਹੁਣ ਵੱਧ ਕੇ ਸੋਲਾਂ ਸਕੂਲ ਹੋ ਚੁੱਕੇ, ਜਿਹਦੇ ਵਿੱਚ ਖਰੜ ਤੇ ਜ਼ੀਰਕਪੁਰ ਵੀ ਸ਼ਾਮਿਲ ਹੈ। ਹਾਲਾਂਕਿ ਹੁਣ ਤੱਕ ਦੀ ਜਿਹੜੀ ਅਸੀਂ ਗੱਲ ਕਰ ਲਈਏ, ਲਗਾਤਾਰ ਇਹਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਔਰ ਸਕੂਲਾਂ ਨੂੰ ਜਿਹੜਾ ਹੈਗਾ, ਹੁਣ ਤੁਸੀਂ ਦੇਖੋ ਤਸਵੀਰਾਂ ਕਿ ਸਾਰਾ ਜਿਹੜਾ ਡੌਗ ਸਕੁਐਡ ਹੈ, ਹੋਰ ਵੀ ਜਿਹੜੀ ਟੀਮਾਂ ਹੈ ਉਹ ਇੱਥੇ ਮੌਕੇ ਤੇ ਪਹੁੰਚ ਕੇ ਅੰਦਰ ਵੀ ਜਿਹੜੀ ਹੈ ਉਹ ਸਰਚ ਕਰਦੀ ਨਜ਼ਰ ਆ ਰਹੀ ਹੈ। ਜਿੰਨੇ ਵੀ ਮੋਹਾਲੀ ਜ਼ਿਲ੍ਹੇ ਦੀ ਅਸੀਂ ਗੱਲ ਕਰ ਲਈਏ, ਸੋਲਾਂ ਸਕੂਲ ਹੈ, ਉਹਦੇ ਵਿੱਚ ਲਗਾਤਾਰ ਸਰਚ ਆਪਰੇਸ਼ਨ ਜਿਹੜਾ ਉਹ ਕੀਤਾ ਜਾ ਰਿਹਾ।